ਮੇਰੇ ਹਿਸਾਬ ਨਾਲ maths ਬਹੁਤ ਈਜ਼ੀ ਸਬਜੈਕਟ ਹੈ, ਜਿਹਨੂੰ ਆਪਾਂ ਟਫ ਸਮਝਦੇ ਹਾਂ। ਅਗਰ ਕੋਈ ਬੱਚਾ ਇੰਟੈਲੀਜੈਂਟ ਹੈ ਔਰ ਉਹ ਨੀਡੀ ਹੈ, ਉਹਨੂੰ ਐਜੂਕੇਸ਼ਨ ਦੇ ਵਿੱਚ ਸਿਰਫ ਫਾਈਨੈਂਸ਼ੀਅਲ ਪ੍ਰੋਬਲਮਸ ਨੇ, ਤੇ ਉਹਦੀ ਮੈਂ ਫਾਈਨੈਂਸ਼ੀਅਲੀ ਵੀ ਹੈਲਪ ਕਰਾਂਗੀ ਔਰ ਉਹਨੂੰ ਗਾਈਡ ਵੀ ਪੂਰਾ ਕਰਾਂਗੀ। ਉਸ ਬੱਚੇ ਨੂੰ ਇੰਨੀ ਗਾਰੰਟੀ ਜ਼ਰੂਰ ਦਊਂਗੀ ਕਿ ਬੇਟਾ, ਜੋ ਵੀ ਤੁਹਾਡੀ ਪਰਸੈਂਟੇਜ ਹੈ, ਉਹਨੂੰ 10 to 20% increase ਹੀ ਹੋਏਗੀ।
ਪੜ੍ਹਾਈ ਸ਼ੁਰੂ ਹੋ ਰਹੀ ਹੈ, ਨਵਾਂ ਸੀਜ਼ਨ ਸ਼ੁਰੂ ਹੋ ਰਿਹਾ ਤੇ ਬੱਚੇ ਵੀ ਕਹਿਣਗੇ ਕਿ ਤੁਹਾਡੇ ਕੋਲ ਪੜ੍ਹਨਾ ਚਾਹੁੰਦੇ, ਤੁਸੀਂ ਉਹਦੇ ਬਾਰੇ ਦੱਸੋ ਕੁਝ।
ਮੇਰੀ ਬੇਟੀ ਨੇ ਅੱਜ ਤੱਕ ਟਿਊਸ਼ਨ ਨਹੀਂ ਰੱਖੀ ਜੀ, ਇਹਨੂੰ ਮੈਂ ਹੀ ਗਾਈਡ ਕੀਤਾ, ਮੈਂ ਹੀ ਪੜ੍ਹਾਇਆ। ਮੇਰੀ ਬੇਟੀ ਫਲਕ ਪਲੱਸ 2 ਮੈਡੀਕਲ ਦੇ ਵਿੱਚੋਂ ਇਹਨੇ ਟੌਪ ਕੀਤਾ।
ਜੀ।
ਅਦਰਵਾਈਜ਼ 10th ਦੇ ਵਿੱਚੋਂ ਵੀ ਇਹਦੇ 95% ਸਕੋਰ ਸੀਗਾ 2 ਇਅਰ ਬੈਕ ਵੀ। ਅਰਲੀਅਰ ਮੈਂ 18 ਇਅਰਸ ਬੈਕ APJ 'ਚ ਟੀਚਰ ਸੀਗੀ। ਮੇਰੀ ਬੇਟੀ ਦੇ ਬਰਥ ਤੋਂ ਬਾਅਦ, because ਇਹਨੂੰ ਦੇਖਣ ਵਾਲਾ ਕੋਈ ਨਹੀਂ ਸੀਗਾ, ਹਸਬੈਂਡ ਬਿਜ਼ਨਸ ਮੈਨ ਸੀਗੇ, ਅਤੇ ਮੈਂ ਆਪਣੇ ਬੱਚੇ ਲਈ ਆਪਣਾ ਕਰੀਅਰ ਸੈਕਰੀਫਾਈਸ ਉਸ ਟਾਈਮ 'ਤੇ ਕੀਤਾ ਸੀਗਾ। ਮੈਨੂੰ ਲੱਗਦਾ ਹੈ ਕਿ ਜਿਹੜੇ ਬੱਚਿਆਂ ਕੋਲ ਫੀਸ ਨਹੀਂ ਹੈ ਟਿਊਸ਼ਨਸ ਦੀ ਦੇਣ ਨੂੰ ਜਾਂ ਕੁਛ ਹੈ, ਮੈਂ ਉਹਨਾਂ ਨੂੰ ਫਰੀ ਟਿਊਟੋਰੀਅਲ ਦੇ ਸਕਦੀ ਹਾਂ।
RED zone crime news ਤੋਂ ਪਹੁੰਚੀ ਹੈਗੀ ਹੈ ਫਲਕ ਦੀ ਮੰਮੀ ਕੋਲ, ਜਿਨ੍ਹਾਂ ਨੇ MGN ਦੇ ਵਿੱਚ ਟੌਪ ਕੀਤਾ ਹੈਗਾ ਵਾ, ਤੇ ਉਹਨਾਂ ਦੀ ਮੰਮੀ ਨਾਲ ਗੱਲਬਾਤ ਕਰਦੇ। ਨਮਸਕਾਰ ਜੀ।
ਨਮਸਕਾਰ ਜੀ।
ਪਹਿਲਾਂ ਤਾਂ ਆਪਣੇ ਦਰਸ਼ਕਾਂ ਨੂੰ ਨਾਮ ਦੱਸੋ ਜੀ।
ਮੇਰਾ ਨਾਮ ਰਿਤੂ ਬਿਦਾਨੀ ਹੈ ਜੀ।
ਜੀ, ਫਲਕ ਨੇ ਟੌਪ ਕੀਤਾ ਸਕੂਲ ਦੇ ਵਿੱਚ ਤੇ ਇਹ ਪੂਰਾ ਕ੍ਰੈਡਿਟ ਤੁਹਾਨੂੰ ਜਾਂਦਾ ਵਾ, ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਬਾਕੀ ਬੱਚੇ ਵੀ ਆ ਉਹਨਾਂ ਨੂੰ ਵੀ ਕ੍ਰੈਡਿਟ ਮਿਲੇ।
ਬਿਲਕੁਲ ਭਈਆ, ਮੇਰੀ ਬੇਟੀ ਫਲਕ ਪਲੱਸ 2 ਮੈਡੀਕਲ ਦੇ ਵਿੱਚੋਂ ਇਹਨੇ ਟੌਪ ਕੀਤਾ।
ਜੀ।
ਅਦਰਵਾਈਜ਼ 10th ਦੇ ਵਿੱਚੋਂ ਵੀ ਇਹਦੇ 95% ਸਕੋਰ ਸੀਗਾ 2 ਇਅਰ ਬੈਕ ਵੀ।
ਜੀ।
10th ਵਿੱਚ ਇਹਨੇ 92 95% ਇਹਦਾ ਸਕੋਰ ਸੀਗਾ।
ਜੀ।
ਮੇਰੀ ਬੇਟੀ ਨੇ ਅੱਜ ਤੱਕ ਟਿਊਸ਼ਨ ਨਹੀਂ ਰੱਖੀ ਜੀ, ਇਹਨੂੰ ਮੈਂ ਹੀ ਗਾਈਡ ਕੀਤਾ, ਮੈਂ ਹੀ ਪੜ੍ਹਾਇਆ। ਮੈਂ ਬੇਸਿਕਲੀ MSc maths ਹਾਂ।
ਜੀ।
BEd ਕੀਤੀ ਹੋਈ ਹੈ ਮੈਂ। ਅਰਲੀਅਰ ਮੈਂ 18 ਇਅਰਸ ਬੈਕ APJ 'ਚ ਟੀਚਰ ਸੀਗੀ। ਮੇਰੀ ਬੇਟੀ ਦੇ ਬਰਥ ਤੋਂ ਬਾਅਦ, because ਇਹਨੂੰ ਦੇਖਣ ਵਾਲਾ ਕੋਈ ਨਹੀਂ ਸੀਗਾ, ਹਸਬੈਂਡ ਬਿਜ਼ਨਸ ਮੈਨ ਸੀਗੇ, ਅਤੇ ਮੈਂ ਆਪਣੇ ਬੱਚੇ ਲਈ ਆਪਣਾ ਕਰੀਅਰ ਸੈਕਰੀਫਾਈਸ ਉਸ ਟਾਈਮ 'ਤੇ ਕੀਤਾ ਸੀਗਾ। ਉਸ ਤੋਂ ਬਾਅਦ ਮੈਂ ਜੋਬ ਨਹੀਂ ਕੀਤੀ ਅਤੇ ਆਪਣੇ ਬੱਚੇ ਨੂੰ ਔਰ ਆਪਣੀ ਫੈਮਿਲੀ ਨੂੰ ਆਪਣੀ ਲਾਈਫ ਡੈਡੀਕੇਟ ਕੀਤੀ।
ਤੇ ਹੁਣ ਜਿਹੜਾ ਪੜ੍ਹਾਈ ਸ਼ੁਰੂ ਹੋ ਰਹੀ ਹੈ, ਨਵਾਂ ਸੀਜ਼ਨ ਸ਼ੁਰੂ ਹੋ ਰਿਹਾ ਤੇ ਬੱਚੇ ਵੀ ਕਹਿਣਗੇ ਕਿ ਤੁਹਾਡੇ ਕੋਲ ਪੜ੍ਹਨਾ ਚਾਹੁੰਦੇ, ਤੁਸੀਂ ਉਹਦੇ ਬਾਰੇ ਦੱਸੋ ਕੁਝ।
ਹਾਂਜੀ, ਹੁਣ ਮੈਂ ਫ੍ਰੀ ਹਾਂ। ਮੇਰੀ ਬੇਟੀ ਨੇ ਪਲੱਸ 2 ਕਰ ਲਈ ਹੈ। She did well, ਬੜੇ ਅੱਛੇ ਸਕੋਰਸ ਨੇ ਉਹਦੇ, 95% ਤੋਂ ਅਬਵ ਵੀ ਰਹੇ ਥਰੂ ਆਊਟ ਕਰੀਅਰ ਉਹਨੇ। ਅਤੇ ਹੁਣ ਮੈਂ ਫ੍ਰੀ ਹਾਂ। ਮੈਨੂੰ ਲੱਗਦਾ ਹੈ ਕਿ ਜਿਹੜੇ ਬੱਚਿਆਂ ਕੋਲ ਫੀਸ ਨਹੀਂ ਹੈ ਟਿਊਸ਼ਨਸ ਦੀ ਦੇਣ ਨੂੰ ਜਾਂ ਕੁਛ ਹੈ, ਮੈਂ ਉਹਨਾਂ ਨੂੰ ਫਰੀ ਟਿਊਟੋਰੀਅਲ ਦੇ ਸਕਦੀ ਹਾਂ।
ਤੇ ਹੁਣ ਬੱਚੇ ਕਹਿਣ ਦਾ ਮਤਲਬ ਕਿ ਤੁਹਾਡੇ ਕੋਲ ਆ ਕੇ ਪੜ੍ਹਨ ਵਾਸਤੇ ਆ ਸਕਦੇ, ਟਿਊਸ਼ਨਾਂ ਲੈ ਸਕਦੇ ਹੈਗੇ ਆ?
ਹਾਂਜੀ, ਹੁਣ ਮੇਰੇ ਕੋਲ ਟਿਊਸ਼ਨਸ ਲੈ ਸਕਦੇ ਆ ਜੀ।
Because ਮੈਂ ਸਾਇੰਸ ਗ੍ਰੈਜੂਏਟ ਆ ਔਰ maths ਪੋਸਟ ਗ੍ਰੈਜੂਏਟ ਆ, ਤੇ ਮੈਂ ਸਾਇੰਸ maths ਤੇ ਬੱਚਿਆਂ ਨੂੰ ਬਹੁਤ ਈਜ਼ੀਲੀ ਕਰਵਾ ਸਕਦੀ ਹਾਂ। ਹਜੇ ਮੈਂ ਅਪ ਟੂ 10th ਤੱਕ ਹੀ ਕਰਵਾਵਾਂਗੀ। ਫਿਰ ਸਲੋ ਡਾਊਨ ਤੇ ਮੈਂ ਇਹਨੂੰ ਇਨਕਰੀਜ਼ ਕਰਾਂਗੀ, ਪਲੱਸ 1, ਪਲੱਸ 2 ਜਾਂ ਗ੍ਰੈਜੂਏਸ਼ਨ ਦੇ ਸਟੂਡੈਂਟਸ ਵੀ ਲਾਂਗੀ, ਬਟ ਹਜੇ ਮੈਂ ਸਿਰਫ 10th ਤੱਕ ਹੀ ਲਾਂਗੀ।
ਤੇ ਫਲਕ ਵੀ ਛੋਟੇ ਬੱਚਿਆਂ ਨੂੰ ਪੜ੍ਹਾਏਗੀ, ਸੁਣਨ ਚ ਆਇਆ?
ਹਾਂਜੀ, ਐਕਚੁਅਲੀ ਫਲਕ MBBS ਕਰੇਗੀ, ਲੇਕਿਨ ਅਗਰ ਉਹ ਜਿਸ ਟਾਈਮ ਵੀ ਫ੍ਰੀ ਹੋਏਗੀ, ਉਹ ਬੱਚਿਆਂ ਨੂੰ ਜ਼ਰੂਰ ਗਾਈਡ ਕਰੇਗੀ। ਜਿਹੜੇ ਮੇਰੇ ਬੱਚੇ ਹੋਣਗੇ, ਉਹਨਾਂ ਨੂੰ ਇਹ ਗਾਈਡ ਕਰੇਗੀ।
ਜੀ ਜੀ ਤੇ ਆਪਣਾ ਪਲੀਜ਼ ਐਡਰੈਸ ਦੱਸ ਦਿਓ ਇੱਕ ਵਾਰੀ।
ਹਾਂਜੀ, ਮੇਰਾ ਜੀ 46A, Baba Makhan Shah Lubhana Nagar extension, near UCO bank, UCO bank ਦੇ ਬਿਲਕੁਲ ਨਾਲ ਹੀ, ਮਿੱਠਾਪੁਰ ਰੋਡ ਤੇ, jalandhar ਦੇ ਵਿੱਚ ਹੈ।
ਤੇ ਆਪਣਾ ਫੋਨ ਨੰਬਰ ਦੱਸ ਦਿਓ।
7986951589।
ਤੇ ਦਰਸ਼ਕੋ, ਅਗਰ ਕੋਈ ਨੀਡੀ ਹੈ ਤੇ ਉਹਨਾਂ ਨੂੰ ਇਹ ਇਹਨਾਂ ਦੇ ਹਸਬੈਂਡ ਨਾਲ ਗੱਲਬਾਤ ਹੋਈ ਸੀਗੀ ਕਮਲ ਜੀ ਨਾਲ, ਉਹ ਕਹਿੰਦੇ ਆਪਾਂ ਸਟੇਸ਼ਨਰੀ ਵੀ ਦੇਵਾਂਗੇ ਉਹਨਾਂ ਨੂੰ, ਕਿਤਾਬਾਂ ਵੀ ਦੇਵਾਂਗੇ, ਕਿਤਾਬਾਂ ਵੀ ਮੁਹੱਈਆ ਕਰਾਉਣਗੇ। ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਅਗਰ ਕੋਈ ਬੱਚਾ ਇੰਟੈਲੀਜੈਂਟ ਹੈ ਔਰ ਉਹ ਨੀਡੀ ਹੈ, ਉਹਨੂੰ ਐਜੂਕੇਸ਼ਨ ਦੇ ਵਿੱਚ ਸਿਰਫ ਫਾਈਨੈਂਸ਼ੀਅਲ ਪ੍ਰੋਬਲਮਸ ਨੇ, ਤੇ ਉਹਦੀ ਮੈਂ ਫਾਈਨੈਂਸ਼ੀਅਲੀ ਵੀ ਹੈਲਪ ਕਰਾਂਗੀ ਔਰ ਉਹਨੂੰ ਗਾਈਡ ਵੀ ਪੂਰਾ ਕਰਾਂਗੀ। ਉਸ ਬੱਚੇ ਨੂੰ ਇੰਨੀ ਗਾਰੰਟੀ ਜ਼ਰੂਰ ਦਊਂਗੀ ਕਿ ਬੇਟਾ, ਜੋ ਵੀ ਤੁਹਾਡੀ ਪਰਸੈਂਟੇਜ ਹੈ, ਉਹਨੂੰ 10 ਟੂ 20% ਇਨਕਰੀਜ਼ ਹੀ ਹੋਏਗੀ।
ਤੁਸੀਂ ਆਪਣਾ ਸੰਪਰਕ ਨੰਬਰ ਦੱਸ ਦਿਓ ਔਰ ਆਪਣੀ ਟਿਊਸ਼ਨ ਦਾ ਜਿਹੜਾ ਹੈਗਾ ਉਹ ਦੱਸ ਦਿਓ ਨੰਬਰ।
ਹਾਂਜੀ, ਮੇਰਾ ਹੈ maths easy tutorial, because ਮੇਰੇ ਹਿਸਾਬ ਨਾਲ maths ਬਹੁਤ ਈਜ਼ੀ ਸਬਜੈਕਟ ਹੈ ਜਿਹਨੂੰ ਆਪਾਂ ਟਫ ਸਮਝਦੇ ਹਾਂ, ਤੇ ਇਸ ਲਈ ਮੈਂ ਆਪਣੇ ਟਿਊਟੋਰੀਅਲ ਦਾ ਨਾਮ ਹੀ maths easy ਟਿਊਟੋਰੀਅਲ ਰੱਖਿਆ ਤੇ ਇਹਦਾ ਇੰਸਟਾਗ੍ਰਾਮ ਅਕਾਊਂਟ ਵੀ ਹੈ। ਔਰ ਮੇਰਾ ਫੋਨ ਨੰਬਰ ਹੈ 7986951589।
ਤੇ ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ ਪਲੀਜ਼।
46A, Baba Makhan Shah Lubhana Nagar extension, Mithapur road, near UCO bank.
ਬਹੁਤ ਬਹੁਤ ਧੰਨਵਾਦ ਜੀ।
Thank you.